ਸਾਹਿਬ ਨੇ ਇੱਥੋਂ ਤੱਕ ਕਹਿ ਦਿੱਤਾ, ਸੁਣਿਆ ਦੂਖ ਪਾਪ ਕਾ ਨਾਸ। ਇਹੋ ਜਿਹੀ ਕੀ ਗੱਲ ਹੋ ਸਕਦੀ ਹੈ ਜਿਹਦੇ ਸਿਰਫ ਸੁਣਨ ਦੇ ਨਾਲ ਸਾਡਾ ਦੁੱਖ ਜਾਂ ਪਾਪ ਨਾਸ ਹੋ ਸਕਦਾ ਹੋਵੇ? ਇਹੋ ਜਿਹੀ ਕੀ ਗੱਲ ਹੋ ਸਕਦੀ ਹੈ? ਪਰ ਇਹਦੇ ਵਿੱਚ ਇੱਕ ਹੋਰ ਵੀ ਗੱਲ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ੍ਹ ਲੋਕ ਗੁਰਬਾਣੀ ਨੂੰ ਵੀ ਨਹੀਂ ਛੱਡਦੇ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਆਪ ਹੀ ਸੁਣ ਲਓ, ਇੱਕ ਨਾਮੀ ਕਲਾਕਾਰ ਇੱਕ ਵੱਡੇ ਪੋਡਕਾਸਟ ਵਿੱਚ, ਜੋ ਕਿ ਮੰਨਿਆ ਪਰਮੰਨਿਆ ਪੋਡਕਾਸਟਰ ਹੈ ਸਿਮਰਜੀਤ ਮੱਕੜ, ਉਸ ਦੇ ਪੋਡਕਾਸਟ ਵਿੱਚ ਗੁਰਬਾਣੀ ਲਈ ਕੀ ਬੋਲ ਰਿਹਾ ਹੈ, ਪਹਿਲਾਂ ਤੁਸੀਂ ਇਸ ਨੂੰ ਸੁਣ ਲਓ।
ਬਾਣੀ 'ਚ ਜੇ ਚਮਤਕਾਰ ਹੁੰਦਾ ਤੇ ਫਿਰ ਸਾਡੇ ਜਿਹੜੇ ਗੁਰੂਆਂ ਨੇ ਸ਼ਹੀਦੀਆਂ ਦਿੱਤੀਆਂ, ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਹਿਣ ਦੀ ਕੀ ਲੋੜ ਸੀ? Guru Gobind Singh ji ਨੂੰ ਚਾਰੇ ਸਾਹਿਬਜ਼ਾਦੇ ਸਾਰਾ ਪਰਿਵਾਰ ਵਾਰਨ ਦੀ ਕੀ ਲੋੜ ਸੀ?
ਹੂੰ
ਉਹਨਾਂ ਨੇ ਚਮਤਕਾਰ ਕਿਉਂ ਨਹੀਂ ਦਿਖਾਇਆ? ਦੱਸੋ ਕਿਹੜੇ ਗੁਰੂ ਨੇ ਚਮਤਕਾਰ ਦਿਖਾਇਆ? ਉਹਨਾਂ ਨੇ ਤਾਂ ਕਿਹਾ ਕਿ ਚਮਤਕਾਰ ਨਹੀਂ ਹੈ ਕੁਝ ਵੀ। ਬਾਣੀ ਪੜੋ, ਸੁਣੋ, ਸੋਚੋ, ਵਿਚਾਰੋ, ਅਮਲ ਕਰੋ, ਦੁਨੀਆ 'ਚ ਅੱਗੇ ਵਧੋ।
ਤੇ ਤੁਹਾਡਾ ਬਾਣੀ ਤੋਂ ਹੀ ਭਰੋਸਾ ਟੁੱਟ ਗਿਆ? ਤੁਹਾਨੂੰ ਨਹੀਂ ਲੱਗਦਾ ਕਿ ਕੋਈ ਸ਼ਖਸ ਜਿਹੜਾ ਹੈ ਉਹ ਬਾਣੀ ਪੜ੍ਹ ਕੇ ਉਹਦੀ ਕਿਸੇ ਸਮੱਸਿਆ ਦਾ ਹੱਲ ਹੋ ਸਕਦਾ ਹੈ ਜਾਂ ਉਹਦੀ ਕੋਈ ਬਿਮਾਰੀ ਠੀਕ ਹੋ ਸਕਦੀ ਹੈ? ਉਹ ਯਕੀਨ ਤਾਂ ਲਿਆਉਣਾ ਪਊਗਾ ਨਾ।
ਨਹੀਂ, ਚਮਤਕਾਰ ਨਹੀਂ ਹੈ ਬਾਣੀ ਦੇ ਵਿੱਚ, ਨਾ ਹੀ ਚਮਤਕਾਰ ਮੰਨਿਆ ਗਿਆ।
ਗੁਰੂ ਸਾਹਿਬ ਨੇ।
ਇਸ ਗਧੇ ਨੂੰ ਕੋਈ ਇਹ ਪੁੱਛੇ ਕਿ ਜਦੋਂ ਨਿੱਕੀਆਂ ਨਿੱਕੀਆਂ ਜਿੰਦਾਂ ਨੀਹਾਂ ਵਿੱਚ ਚਿਣੀਆਂ ਗਈਆਂ ਸਨ, ਉਹਨਾਂ ਨੇ ਸੀ ਤੱਕ ਨਹੀਂ ਕੀਤੀ ਸੀ, ਆਪਣਾ ਧਰਮ ਨਹੀਂ ਛੱਡਿਆ ਸੀ, ਧਰਮ ਦੀ ਖਾਤਰ ਉਹਨਾਂ ਨੇ ਆਪਣੀਆਂ ਜਿੰਦਾਂ ਨੂੰ ਵਾਰ ਦਿੱਤਾ ਸੀ, ਤਾਂ ਫਿਰ ਉਹ ਕੀ ਸੀ? ਅਨੇਕਾਂ ਸਿੰਘਾਂ ਨੇ ਆਪਣੇ ਬੰਦ-ਬੰਦ ਕਟਵਾ ਲਏ ਸੀ, ਉਹ ਕਿਸ ਸ਼ਕਤੀ ਦੇ, ਕਿਸ ਚਮਤਕਾਰ ਦੇ ਰਹਿੰਦੇ ਉਹਨਾਂ ਨੇ ਆਪਣੇ ਬੰਦ-ਬੰਦ ਕਟਵਾ ਲਏ ਸੀ? ਆਪਣੇ ਅੱਜ ਮਾੜਾ ਜਿਹਾ ਕੋਈ ਕੰਡਾ ਵੱਜ ਜਾਵੇ ਤਾਂ ਆਪਾਂ ਕਿਸ ਤਰ੍ਹਾਂ ਤੜਫਦੇ ਹਾਂ, ਤੇ ਉਹ ਲੱਖਾਂ ਸਿੰਘ ਜਿਨ੍ਹਾਂ ਨੇ ਆਪਣੇ ਖੋਪਰ ਲਹਾ ਲਏ, ਉਹ ਇੱਕ ਬਾਣੀ ਦੇ ਸਿਰ ਤੇ ਹੀ, ਬਾਣੀ ਦੇ ਚਮਤਕਾਰ ਦੇ ਸਿਰ ਤੇ ਹੀ ਖੜ੍ਹੇ ਸੀ। ਉਹ ਗੱਲ ਵੱਖਰੀ ਹੈ ਕਿ ਗੁਰੂ ਸਾਹਿਬਾਨਾਂ ਨੇ ਕੋਈ ਅਜਿਹਾ ਚਮਤਕਾਰ ਨਹੀਂ ਕੀਤਾ ਕਿ ਇੱਕ ਚੁਟਕੀ ਮਾਰੀ ਤੋਂ ਉਹਨਾਂ ਨੇ ਦੁਸ਼ਮਣਾਂ ਦੀ ਸੈਨਾ ਨੂੰ ਤਬਾਹ ਕਰ ਦਿੱਤਾ ਹੋਵੇ। ਇਹ ਗੁਰਬਾਣੀ ਦਾ ਚਮਤਕਾਰ ਹੀ ਸੀ ਜਦੋਂ ਇੱਕ ਸਿੱਖ ਸਵਾ ਸਵਾ ਲੱਖ ਦੇ ਸਾਹਮਣੇ ਅੜ ਕੇ ਖੜ੍ਹ ਜਾਂਦਾ ਸੀ। ਉਹਨਾਂ ਨੇ ਗੁਰਬਾਣੀ ਤੋਂ ਹੀ ਸੇਧ ਲਈ ਸੀ। ਬਹਾਦਰ ਬਾਬਾ ਦੀਪ ਸਿੰਘ ਆਪਣਾ ਸ਼ੀਸ਼ ਤਲੀ ਤੇ ਲੈ ਕੇ ਕਿਸ ਤਰ੍ਹਾਂ ਲੜਦੇ ਸੀ, ਤਾਂ ਕੀ ਉਹ ਚਮਤਕਾਰ ਨਹੀਂ ਸੀ? ਪਹਿਲੀ ਪਾਤਸ਼ਾਹ ਸ੍ਰੀ guru nanak dev ji ਨੇ ਪੰਜੇ ਨਾਲ ਪੱਥਰ ਨੂੰ ਰੋਕ ਦਿੱਤਾ ਸੀ, ਕੀ ਉਹ ਚਮਤਕਾਰ ਨਹੀਂ ਸੀ? ਤਾਂ ਫਿਰ ਉਹ ਕੀ ਸੀ?
ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਕਿ ਮੱਕੜ ਸਾਹਿਬ, ਇਹੋ ਜਿਹੇ ਗਧਿਆਂ ਦਾ ਪੋਡਕਾਸਟ ਨਾ ਕਰਿਆ ਕਰੋ, ਜੋ ਕਿ ਬਹੁਤ ਹੀ ਵੱਡੇ ਨਾਸਤਿਕ ਬਣੇ ਹੋਏ ਹਨ। ਇਹਨਾਂ ਨੂੰ ਕੁਛ ਨਹੀਂ ਪਤਾ ਕਿ ਗੁਰਬਾਣੀ ਕਿੱਡਾ ਵੱਡਾ ਅਮੁੱਲ ਗੁਣਾ ਭਰਪੂਰ ਖਜ਼ਾਨਾ ਹੈ ਜੋ ਸਾਡੇ ਗੁਰੂ ਸਾਹਿਬਾਨ ਸਾਨੂੰ ਦੇ ਗਏ। ਅਤੇ ਬਾਕੀ ਚਮਤਕਾਰਾਂ ਦੀ ਗੱਲ ਕਰੀਏ, ਚਮਤਕਾਰਾਂ ਨੂੰ ਸਮਝਣ ਲਈ ਤੁਸੀਂ ਇਸ ਵੀਡੀਓ ਨੂੰ ਥੋੜ੍ਹਾ ਹੋਰ ਦੇਖੋ, ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ ਕਿ ਗੁਰਬਾਣੀ ਵਿੱਚ ਕਿੱਡਾ ਵੱਡਾ ਚਮਤਕਾਰ ਹੈ।
ਇੱਥੋਂ ਤੱਕ ਕਹਿ ਦਿੱਤਾ, ਸੁਣਿਆ ਦੁੱਖ ਪਾਪ ਕਾ ਨਾਸ। ਇਹੋ ਜਿਹੀ ਕੀ ਗੱਲ ਹੋ ਸਕਦੀ ਹੈ ਜਿਹਦੇ ਸਿਰਫ ਸੁਣਨ ਦੇ ਨਾਲ ਸਾਡਾ ਦੁੱਖ ਜਾਂ ਪਾਪ ਨਾਸ ਹੋ ਸਕਦਾ ਹੋਵੇ? ਇਹੋ ਜਿਹੀ ਕੀ ਗੱਲ ਹੋ ਸਕਦੀ ਹੈ? ਪਰ ਇਹਦੇ ਵਿੱਚ ਇੱਕ ਹੋਰ ਵੀ ਗੱਲ ਕੀਤੀ ਗਈ ਹੈ ਕਿ ਮੌਤ ਤੋਂ ਵੀ ਫਤਿਹ ਪ੍ਰਾਪਤ ਕੀਤੀ ਜਾ ਸਕਦੀ ਹੈ ਜੇ ਸਿਰਫ ਸੁਣ ਲਿਆ ਜਾਏ। ਮੈਂ ਬਤੌਰ ਡਾਕਟਰ ਮੈਨੂੰ ਯਕੀਨ ਨਹੀਂ ਸੀ ਹੋਇਆ ਕਿ ਇਸ ਬਾਣੀ ਦੇ ਵਿੱਚ ਇਸ ਤਰ੍ਹਾਂ ਵੀ ਜਿੱਥੇ ਮੌਤ ਤੋਂ ਫਤਿਹ ਪਾ ਲਈ ਜਾਏ ਸਿਰਫ ਸੁਣਨ ਦੇ ਨਾਲ, ਇਹ ਗੱਲ ਕੋਈ ਇੰਨੀ ਜੱਚਦੀ ਨਹੀਂ। ਨਿਮਾਣੇ ਜੋ ਹੋਏ, ਬੇਅਕਲ ਹੋਏ, ਅਸੀਂ ਗੁਰੂ ਸਾਹਮਣੇ ਕਿੱਥੇ ਖੜੇ ਹੋ ਸਕਦੇ ਹਾਂ? ਉਹਨਾਂ ਦੀਆਂ ਇੰਨੀਆਂ ਡੂੰਘੀਆਂ ਗੱਲਾਂ ਸਾਨੂੰ ਸਮਝ ਨਹੀਂ ਆ ਸਕਦੀਆਂ। ਪਰ ਵਿਸ਼ਵ ਪੱਧਰੀ ਖੋਜ ਹੋਈ ਜੇ, ਜਿਹਦੇ ਨਤੀਜੇ ਦੱਸ ਦਿੰਨੀ ਆ, ਹੋਈ ਸਿਰਫ ਸੁਣਨ ਦੇ ਉੱਤੇ। ਸੁਣਾਇਆ ਕੀ ਗਿਆ? ਇੱਕ ਅਣਜੰਮੇ ਬੱਚੇ ਨੂੰ ਮਾਂ ਦੇ ਢਿੱਡ ਅੰਦਰ ਸਿਰਫ ਚੰਗੇ ਬੋਲ ਸੁਣਾਏ ਗਏ, ਚੰਗਾ ਮਧੁਰ ਸੰਗੀਤ ਤੇ ਚੰਗੀ ਗੱਲਬਾਤ ਕੀਤੀ ਗਈ। ਇਹ ਦੋ ਹਿੱਸਿਆਂ ਵਿੱਚ ਬੱਚੇ ਵੰਡੇ ਗਏ, ਜਿਹਦੇ 'ਚ ਇੱਕ ਹਿੱਸੇ ਵਿੱਚ ਉਹ ਸਨ ਜਿਨ੍ਹਾਂ ਨੂੰ ਨਿਰਾਦਰ ਕੀਤਾ ਗਿਆ, ਯਾਨੀ ਧੀ ਸੀ ਨਾ, ਇਹ ਬੇਲੋੜੀ ਏ, ਇਹ ਪੱਥਰ ਏ, ਇਹ ਚਾਹੀਦੀ ਨਹੀਂ ਹੈ, ਇਹਨੂੰ ਸਾਫ਼ ਕਰ ਦੇਣਾ, ਸੁੱਟ ਦੇਣਾ, ਤੂੰ ਦੁਬਾਰਾ ਨਾ ਆਈ। ਯਾਨੀ ਇੱਕ ਪਾਸੇ ਦੇ ਬੱਚਿਆਂ ਨੂੰ ਨਿਰਾਦਰ ਸੁਣਨਾ ਪਿਆ ਤੇ ਇੱਕ ਪਾਸੇ ਦੇ ਬੱਚਿਆਂ ਨੂੰ ਚੰਗਾ ਸੁਣਾਇਆ ਗਿਆ, ਮਧੁਰ ਸੰਗੀਤ ਸੁਣਾਇਆ ਗਿਆ। ਇਹ ਮੇਰੀ ਜਾਂ ਤੁਹਾਡੀ ਖੋਜ ਨਹੀਂ, ਅੰਤਰਰਾਸ਼ਟਰੀ ਪੱਧਰ ਦੀ ਖੋਜ ਹੈ, ਅੰਤਰਰਾਸ਼ਟਰੀ ਮੈਡੀਕਲ ਕਾਲਜਸ ਵਿੱਚ ਹੋਈ। ਪਤਾ ਜੇ ਕੀ ਲੱਭਿਆ? ਨਤੀਜਾ ਇਹ ਲੱਭਿਆ, ਜਿਨ੍ਹਾਂ ਨੇ ਸਿਰਫ ਚੰਗਾ ਸੁਣਿਆ ਸੀ, ਬੱਚੇ ਜੰਮੇ ਨਹੀਂ ਸੀ, ਮਾਂ ਦੇ ਢਿੱਡ ਅੰਦਰ ਸੀ, ਸਿਰਫ ਸੁਣਿਆ, ਚੰਗਾ ਸੁਣਿਆ, ਤੇ ਸੁਣਨ ਦੇ ਨਾਲ ਤਿੰਨ ਮਿਲੀਮੀਟਰ ਤੱਕ ਕੋਰਟੈਕਸ, ਯਾਨੀ ਦਿਮਾਗ ਦਾ ਉਹ ਹਿੱਸਾ ਜਿਹੜਾ ਤਰਕ ਕਰ ਸਕਦਾ ਏ, ਯਾਦਾਸ਼ਤ ਵੀ ਏ, ਸੋਚਣ ਸਮਝਣ ਦੀ ਸਮਰੱਥਾ ਵੀ ਏ, ਇਹ ਸਭ ਕੁਝ ਸਿਰਫ ਤੇ ਸਿਰਫ ਉਸ ਹਿੱਸੇ ਦਾ ਵਿਕਾਸ ਤਿੰਨ ਮਿਲੀਮੀਟਰ ਵੱਧ ਗਿਆ ਸਿਰਫ ਮਾਂ ਦੇ ਢਿੱਡ ਅੰਦਰ ਸੁਣਿਆ।
ਸੁਣਿਆ ਦੂਖ ਪਾਪ ਕਾ ਨਾਸ। ਇੱਕ ਸੁਣਨ ਨਾਲ ਸਾਡੇ ਲੱਖਾਂ ਦੁੱਖਾਂ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਉਹ ਗੁਰਬਾਣੀ ਦੇ ਸ਼ਬਦ ਹਨ। ਗੁਰਬਾਣੀ ਦੇ ਸ਼ਬਦ ਅਜਿਹੇ ਸ਼ਬਦ ਹਨ ਕਿ ਜਿਨ੍ਹਾਂ ਦੇ ਕੇਵਲ ਸੁਣਨ ਮਾਤਰ ਨਾਲ ਹੀ ਸਾਡਾ ਭਲਾ ਹੋ ਜਾਂਦਾ ਹੈ। ਫਿਰ ਅਸੀਂ ਉਹਨਾਂ ਨੂੰ ਚਮਤਕਾਰ ਕਿਉਂ ਨਹੀਂ ਕਹਿ ਸਕਦੇ? ਗੁਰਬਾਣੀ ਬਹੁਤ ਵੱਡਾ ਗੁਣਾਂ ਦਾ ਖਜ਼ਾਨਾ ਹੈ ਅਤੇ ਬਹੁਤ ਵਾਰ ਅਸੀਂ ਦੇਖਿਆ ਹੈ ਕਿ ਲੱਖਾਂ ਹੀ ਲੋਕਾਂ ਦੀ ਜ਼ਿੰਦਗੀ ਸੁਧਰੀ। ਬਾਕੀ ਸਾਨੂੰ ਗੁਰਬਾਣੀ 'ਤੇ ਵਿਸ਼ਵਾਸ ਕਰਨਾ ਹੀ ਪਵੇਗਾ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਇਹ ਵਿਸ਼ਵਾਸ ਦਿੱਤਾ ਹੈ, ਕਿਉਂਕਿ ਉਹਨਾਂ ਨੇ ਇੰਨੀਆਂ ਵੱਡੀਆਂ ਵੱਡੀਆਂ ਜੰਗਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਲਬੂਤੇ ਹੀ ਲੜੀਆਂ ਹਨ। ਉਹਨਾਂ ਨੂੰ ਪਤਾ ਸੀ ਕਿ ਅਕਾਲ ਪੁਰਖ ਦਾ ਭਾਣਾ ਕਿਸ ਤਰ੍ਹਾਂ ਹੈ, ਕਿਸ ਤਰ੍ਹਾਂ ਉਹ ਅਕਾਲ ਪੁਰਖ ਦੇ ਭਾਣੇ ਨੂੰ ਮੰਨਦੇ ਸਨ। ਉਹਨਾਂ ਨੂੰ ਇਹ ਸ਼ਕਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਹੀ ਮਿਲਦੀ ਸੀ। ਬਾਕੀ ਤੁਸੀਂ ਗੁਰਬਾਣੀ ਨੂੰ ਕੀ ਮੰਨਦੇ ਹੋ, ਚਮਤਕਾਰ ਮੰਨਦੇ ਹੋ ਜਾਂ ਚਮਤਕਾਰ ਨਹੀਂ ਮੰਨਦੇ, ਤਾਂ ਇਸ ਬਾਰੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ।